ਨਸ਼ਿਆਂ 'ਚ ਡੁੱਬਿਆ ਪੰਜਾਬ ਲੱਭੋਗੇ ਓਏ ਨਹੀਂ ਤਾਂ ਇੰਡੀਆ ਦੇ ਨਕਸ਼ੇ ਤੇ। ਨਸ਼ਿਆਂ 'ਚ ਡੁੱਬਿਆ ਪੰਜਾਬ ਲੱਭੋਗੇ ਓਏ ਨਹੀਂ ਤਾਂ ਇੰਡੀਆ ਦੇ ਨਕਸ਼ੇ ਤੇ। ਨੂੰ ਮਾਏ ਵਿੱਚ ਖੇਤੀ ਕਣਕਾਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ ਅਸੀਂ ਸਿਦਕਾਂ ਨਾਲ ਨਿਭਾਈਆਂ, ਕੂੰਜਾਂ ਵਾਂਗ ਪਰਾਉਣੀਆਂ ਧੀਆਂ ਵੇ ਤੇਰੇ ਵਿਹੜੇ ਦੋ ਦਿਨ ਆਈਆਂ। ਰੁਲ ਜੋਗੇ ਨਹੀਂ ਤਾਂ ਵਾਂਗ ਪੰਜੀਆਂ ਜਵਾਨੀਆਂ, ਤੁਹਾਡੇ ਲਈ ਗਵਾ ਲਏ ਜਿਹੜੇ ਰੋ ਰੋ ਕੇ ਮਾਪਿਆਂ ਨੇ, ਅੰਨੇ ਹੋਏ ਦੀਦਿਆਂ ਚੋਂ ਖਾਬ ਲੱਭੋਗੇ ਓਏ ਨਹੀਂ ਤਾਂ ਦੁਨੀਆ ਦੇ ਨਕਸ਼ੇ ਤੋਂ। ਨਸ਼ਿਆਂ 'ਚ ਡੁੱਬਿਆ ਪੰਜਾਬ ਲੱਭੋਗੇ ਓਏ ਨਹੀਂ ਤਾਂ ਇੰਡੀਆ ਦੇ ਨਕਸ਼ੇ ਤੇ। ਨਸ਼ਿਆਂ 'ਚ ਡੁੱਬਿਆ ਪੰਜਾਬ ਲੱਭੋਗੇ ਓਏ ਨਹੀਂ ਤਾਂ ਇੰਡੀਆ ਦੇ ਨਕਸ਼ੇ ਤੇ।
ਮੰਡੀ ਗੋਬਿੰਦਗੜ੍ਹ ਦੇ ਵਿੱਚ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਇੱਕ ਮੈਰਾਥਨ ਕਰਾਈ ਜੀ। ਹਰਪ੍ਰੀਤ ਪ੍ਰਿੰਸ ਹੋਣੀ ਕੈਬਨਿਟ ਮੰਤਰੀ ਵੀ ਆਏ ਸਨ, ਸਰਦਾਰ ਤਰੁਣਪ੍ਰੀਤ ਸਿੰਘ ਸੌਂਦ, ਗੈਰੀ ਵੜਿੰਗ ਜੀ। ਬਹੁਤ ਹੀ ਵੱਡਾ ਉਪਰਾਲਾ, ਐਸਐਸਪੀ ਸਾਹਿਬ, ਸਾਰਾ ਪ੍ਰਸ਼ਾਸਨ ਉੱਥੇ ਸੀਗਾ ਜੀ। ਇੰਨੀ ਕਾਮਯਾਬ ਹੋਈ ਔਰ ਮੈਂ ਸਮਝਦਾ ਜੇ ਇਸ ਨਸ਼ਿਆਂ ਦੇ ਕੋਹੜ ਨੂੰ ਆਪਾਂ ਆਪਣੇ ਸਮਾਜ ਚੋਂ ਬਾਹਰ ਕੱਢਣਾ ਤਾਂ ਇਦਾਂ ਦੀ ਉਪਰਾਲਾ ਹੋਣਾ ਚਾਹੀਦਾ, ਇਦਾਂ ਦਾ ਹੰਗਾਰਾ ਹੋਣਾ ਚਾਹੀਦਾ ਜਿੱਦਾਂ ਦਾ ਅੱਜ ਗੋਬਿੰਦਗੜ੍ਹ ਮੰਡੀ ਦੇ ਵਿੱਚ ਮਿਲਿਆ। ਸੋ ਬਹੁਤ ਬਹੁਤ ਮੁਬਾਰਕਾਂ। ਔਰ ਆਪਾਂ ਸਾਰੇ ਰਲ ਕੇ, ਮੈਂ ਫੇਰ ਬੇਨਤੀ ਕਰਦਾ ਪੰਜਾਬ ਸਰਕਾਰ ਦਾ, ਔਰ ਇਸ ਉਪਰਾਲੇ ਦੇ ਵਿੱਚ ਸਾਰੇ ਜਾਣੇ ਵੱਧ ਚੜ੍ਹ ਕੇ ਆਪਾਂ ਹੰਗਾਰਾ ਦਈਏ, ਵੱਧ ਚੜ੍ਹ ਕੇ ਸਾਥ ਦਈਏ, ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਸਾਰਾ ਸਮਾਜ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਉਹਦੇ ਵਿੱਚ ਸਾਰਾ ਸਮਾਜ ਹੈ ਜਿਹੜਾ ਸਰਕਾਰ ਦੇ ਇਸ ਇਨੀਸ਼ੀਏਟਿਵ ਦੇ ਪਿੱਛੇ ਖੜਾ। ਇਸ ਕਰਕੇ ਜਿੰਨੇ ਵੀ ਅੱਜ ਪਾਰਟੀਸਪੈਂਟ ਆਏ ਨੇ, ਉਹਨਾਂ ਨੂੰ ਮੈਂ ਮੁਬਾਰਕਬਾਦ ਵੀ ਦੇਣਾ ਚਾਹੁੰਦਾ।
ਜਿਹੜੇ ਬੱਚੇ ਇੱਥੇ ਆਏ, ਜਿੰਨੇ ਵੀ ਬੰਦੇ ਇੱਥੇ ਆਏ, ਸਭ ਦਾ ਹੱਥ ਜੋੜ ਕੇ ਬਹੁਤ ਧੰਨਵਾਦ। ਇੰਨੀ ਸਾਨੂੰ ਉਮੀਦ ਨਹੀਂ ਸੀ। ਅਗਲੀ ਵਾਰ ਵੀ ਕੋਸ਼ਿਸ਼ ਕਰਾਂਗੇ ਇਸ ਤੋਂ ਬਹੁਤ ਹੀ ਵਧੀਆ ਕਰੀਏ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹ 'ਚ ਪੂਰਾ ਸਾਥ ਦੇਣ ਤਾਂ ਕਿ ਆਪਣੀ ਅਸੀਂ ਆਉਣ ਵਾਲੀ ਜਿਹੜੀ ਪਨੀਰੀ ਆ, ਆਪਣੀ ਆਉਣ ਵਾਲੀ ਜਿਹੜਾ ਨੌਜਵਾਨ ਪੀੜ੍ਹੀ ਨੂੰ ਬਚਾ ਸਕੀਏ।
ਇਹ ਜਿਹੜਾ ਪੰਜਾਬ ਸਰਕਾਰ ਨੇ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਫਲੈਗਸ਼ਿਪ ਪ੍ਰੋਗਰਾਮ ਸ਼ੁਰੂ ਕੀਤਾ ਯੁੱਧ ਨਸ਼ਿਆਂ ਵਿਰੁੱਧ, ਜਿਹੜਾ ਕਿ ਆਪਣੇ ਆਪ 'ਚ ਬਹੁਤ ਵੱਡਾ ਪ੍ਰੋਗਰਾਮ ਹੈ। ਇਸ ਗੱਲ ਦੀ ਮੈਂ ਮੁਬਾਰਕਬਾਦ ਦਿੰਦਾ ਔਰ ਧੰਨਵਾਦ ਵੀ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੈ।
ਇਹ ਇਹ ਇੱਕ ਬਹੁਤ ਵੱਡੀ ਗੱਲ ਹੈ ਕਿ ਕਿਸੇ ਸਰਕਾਰ ਨੇ ਇਹ ਮਤਲਬ ਹਿੰਮਤ ਕੀਤੀ ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਛੇੜ ਕੇ ਜੋ ਇਹ ਨਸ਼ੇ ਦਾ ਵਹਿਣ ਸੀ, ਜੋ ਪੰਜਾਬ ਦੇ ਵਿੱਚ ਵਗ ਰਿਹਾ ਸੀ, ਇਹਨੂੰ ਡੱਕ ਲਾਇਆ। ਨਸ਼ਿਆਂ ਵਿਰੁੱਧ ਜਿਹੜੀ ਸਾਡੀ ਲੜਾਈ ਹੈ, ਇਹਨੂੰ ਲੜ ਕੇ ਅਸੀਂ ਸਦਾ ਲਈ ਯੁੱਧ ਇਹ ਜਿਹੜਾ ਨਸ਼ਾ ਪੰਜਾਬ ਚੋਂ ਖਤਮ ਕਰਨਾ।
ਮੰਡੀ ਗੋਬਿੰਦਗੜ੍ਹ ਦੀ ਜਿਹੜੀ ਕਮੇਟੀ ਹੈਗੀ, ਇਹਨਾਂ ਦੇ ਨਾਲ ਰਲ ਕੇ ਇੱਕ ਅੱਜ ਬਹੁਤ ਸੋਹਣਾ ਉਪਰਾਲਾ ਕੀਤਾ ਸੀਗਾ ਯੁੱਧ ਨਸ਼ਿਆਂ ਵਿਰੁੱਧ, because ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਸਖਤ ਹਦਾਇਤਾਂ ਹੈਗੀ ਕਿ ਨਸ਼ਿਆਂ ਦੇ ਖਿਲਾਫ ਅਸੀਂ ਹਰ ਤਰੀਕੇ ਦਾ ਪ੍ਰਯਾਸ ਕਰਨਾ ਹੈ ਤਾਂ ਕਿ ਸਾਡੇ ਜ਼ਿਲ੍ਹੇ ਤੇ ਸੂਬੇ ਦੇ ਵਿੱਚ ਅਸੀਂ ਨਸ਼ਿਆਂ ਨੂੰ ਖਤਮ ਕਰ ਸਕੀਏ। ਇਸੀ ਲੜੀ ਦੇ ਵਿੱਚ ਅੱਜ ਇੱਥੇ ਕਰੀਬ ਪੰਦਰਾਂ ਸੌ ਬੱਚਿਆਂ ਨੇ ਤੇ ਪੰਦਰਾਂ ਸੌ ਜਿਹੜੇ ਪਾਰਟਿਸਪੈਂਟ ਸੀਗੇ, ਇਹ 'ਚ ਬੱਚੇ ਵੀ ਸੀਗੇ, ਬਜ਼ੁਰਗ ਵੀ ਸੀਗੇ, ਲੇਡੀਜ਼ ਦਾ ਬੜਾ ਇਹਦੇ ਵਿੱਚ ਪਾਰਟਿਸਿਪੇਸ਼ਨ ਸੀਗਾ ਤੇ ਅੱਡ ਅੱਡ ਵਰਗ ਤੋਂ ਇੱਥੇ ਬੰਦੇ ਆਏ ਸੀਗੇ, ਡਿਫਰੈਂਟ ਵਾਕਸ ਆਫ ਲਾਈਫ ਤੋਂ ਆਏ ਸੀਗੇ ਤੇ ਬੜਾ ਸੋਪੜਾ ਸੋਹਣੇ ਢੰਗ ਨਾਲ ਇਹਦੇ ਸਾਡਾ ਉਪਰਾਲਾ ਉੱਤਾ ਤੇ ਹੋਇਆ। ਤੇ ਇੱਥੇ ਸਾਡੇ ਜਿਹੜੇ ਮੰਤਰੀ ਸਾਹਿਬ ਸੀਗੇ, ਉਹਨਾਂ ਨੇ ਵੀ ਇੱਥੇ ਜਿਹੜਾ ਹੈਗਾ ਸਾਰਿਆਂ ਨੂੰ ਸਨਮਾਨਿਤ ਵੀ ਕੀਤਾ। ਤੇ ਮੈਂ ਲੋਕਾਂ ਤੋਂ ਇਹੀ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰੀਕੇ ਦੇ ਅਸੀਂ ਹੋਰ ਉਪਰਾਲੇ ਕਰਦੇ ਰਵਾਂਗੇ ਤੇ ਉਹ ਅੱਗੇ ਵੀ ਇਸ ਤਰੀਕੇ ਦਾ ਸਾਨੂੰ ਪਾਰਟਿਸਿਪੇਸ਼ਨ ਤੇ ਸਹਿਯੋਗ ਮਿਲਦਾ ਰਹੇ।
Jagbani ਟੀਵੀ ਦੇ ਲਈ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।